ਦੇ ਨਵੇਂ ਬੱਸ ਅੱਡੇ ਦੀ ਇਹ cctv ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਇੱਕ ਨੌਜਵਾਨ ਜਿਹੜਾ ਬਾਈਕ ਤੇ ਸਵਾਰ ਹੋ ਕੇ ਪਟਿਆਲਾ ਬੱਸ ਅੱਡੇ ਤੇ ਪਹੁੰਚਿਆ ਸੀ। ਬਾਈਕ ਦੇ ਪਿੱਛੇ ਇੱਕ ਲੜਕੀ ਬੈਠੀ ਸੀ। ਇਸ ਨੌਜਵਾਨ ਨੇ ਲੜਕੀ ਨੂੰ ਬੱਸ ਅੱਡੇ ਤੇ ਡ੍ਰੌਪ ਕੀਤਾ ਅਤੇ ਫਿਰ ਉਸੇ ਰਸਤੇ ਤੋਂ ਵਾਪਸ ਜਾ ਰਿਹਾ ਸੀ ਜਿਸ ਰਸਤੇ ਤੋਂ ਇਹ ਲੜਕਾ ਆਇਆ ਸੀ। ਪੁਲ ਦੇ ਉੱਪਰ ਇਸ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ। ਤੇਜ਼ ਰਫ਼ਤਾਰ ਦੇ ਨਾਲ ਆਈ ਬੱਸ ਅਤੇ ਇਸ ਦੇ ਬਾਈਕ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੁੰਦੀ ਹੈ ਤੇ ਨੌਜਵਾਨ ਜਿਹੜਾ ਹੈ ਬੱਸ ਦੇ ਹੇਠਾਂ ਚਲਾ ਗਿਆ, ਜਿਸ ਤੋਂ ਬਾਅਦ ਬੱਸ ਚਾਲਕ ਦੇ ਵੱਲੋਂ ਮੌਕੇ ਤੇ ਹੀ ਬੱਸ ਨੂੰ ਰੋਕ ਲਿਆ ਗਿਆ ਅਤੇ ਕੰਡਕਟਰ ਤੇ ਹੋਰ ਲੋਕ ਜਿਹੜੇ ਨੇ ਹੇਠਾਂ ਉਤਰੇ ਅਤੇ ਇਸ ਨੌਜਵਾਨ ਨੂੰ ਦੇਖਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਦੇ ਟਾਇਰ ਦੇ ਹੇਠਾਂ ਆ ਜਾਂਦਾ ਹੈ। ਤਾਂ ਇਹ ਵੀਡੀਓ ਜਿਹੜੀ ਆ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ ਤੇ ਤੁਸੀਂ ਕਮੈਂਟ ਕਰਕੇ ਦੱਸੋ ਕਿ ਇਸ ਦੇ ਵਿੱਚ ਕਿਸ ਦੀ ਗਲਤੀ ਹੈ, ਬੱਸ ਚਾਲਕ ਦੀ ਗਲਤੀ ਹੈ ਜਾਂ ਫਿਰ ਉਸ ਨੌਜਵਾਨ ਦੀ ਗਲਤੀ ਹੈ ਜੋ ਕਿ ਇਸ ਪੁਲ ਤੇ ਉਲਟੇ ਪਾਸੇ ਜਾ ਰਿਹਾ ਸੀ।